ਤਰ੍ਹਾਂ ਨਹੀਂ ਹੋਈ ਹੈ ਜੀ, ਅਟੈਕ ਹੋਇਆ ਉਹਨੂੰ ਜਾਂ ਨਹੀਂ ਹੋਇਆ, ਇਸ ਚੀਜ਼ ਦਾ ਮੈਨੂੰ ਨਹੀਂ ਪਤਾ। ਜਿਹੜੀ ਗੱਲ ਮੈਨੂੰ ਨਹੀਂ ਕਹਿਣੀ ਚਾਹੀਦੀ ਮੈਂ ਕਹਿ ਦਿੱਤੀ ਤੇ ਮੈਂ ਇਸ ਚੀਜ਼ ਤੋਂ ਮਾਫੀ ਚਾਹੁੰਦਾ।
ਕੱਲ੍ਹ ਰਾਤ ਇੱਕ ਇੱਕ ਇਨਸੀਡੈਂਟ ਜਿਹੜਾ ਰਿਪੋਰਟ ਹੋਇਆ ਸੀਗਾ ਕਿ ਕੋਟ ਖਾਲਸਾ ਦੇ ਏਰੀਏ ਗੁਰੂ ਨਾਨਕਪੁਰਾ ਵਿਖੇ ਇੱਕ ਨੌਜਵਾਨ ਜਿਹਦਾ ਨਾਮ ਆਕਾਸ਼ਦੀਪ ਸਿੰਘ ਆ, ਪੁੱਤਰ ਅਸ਼ੋਕ ਕੁਮਾਰ ਹੈ, ਉਹਦੀ ਜਿਹੜੀ ਡੈਥ ਹੋ ਗਈ ਹੈ, ਜੋ ਐਸਐਚਓ ਇਸਲਾਮਾਬਾਦ ਉੱਥੇ ਮੌਕੇ ਤੇ ਪਹੁੰਚੇ ਸੀਗੇ, ਤਸਦੀਕ ਕੀਤਾ ਸੀਗਾ। ਰਾਤ ਮੈਂ ਹਾਈ ਕੋਰਟ ਹੋਣ ਕਰਕੇ ਤੇ ਮੌਕੇ ਤੇ ਨਹੀਂ ਪਹੁੰਚ ਸਕਿਆ, ਹੁਣ ਅੱਜ ਮੌਕੇ ਤੇ ਪਹੁੰਚੇ ਆ। ਮੌਕੇ ਤੇ ਜਾ ਕੇ ਵੈਰੀਫਾਈ ਕੀਤਾ ਹੈ। ਤੋ ਹਾਲਾਤ ਇਹ ਨੇ ਕਿ ਆਕਾਸ਼ਦੀਪ ਜਿਹੜਾ ਇੱਕੋ ਸਮਾਂ ਪਹਿਲੋਂ ਇਹ ਨਸ਼ੇ ਦੀ ਲਤ ਲੱਗੀ ਸੀ ਇਹਨੂੰ। ਇਹਦੇ ਪਰਿਵਾਰ ਵਾਲਿਆਂ ਨੇ ਇਹਨੂੰ ਡੀ ਐਡਿਕਸ਼ਨ ਸੈਂਟਰ ਦਾਖਲ ਕਰਾਇਆ ਸੀ, ਇਹਦਾ ਇਲਾਜ ਕਰਾਇਆ ਸੀਗਾ। ਤੇ ਪਰਿਵਾਰ ਦੇ ਕਹਿਣ ਦੇ ਮੁਤਾਬਕ ਇਹ ਹੁਣ ਦੋ ਮਹੀਨੇ ਤੋਂ ਬਿਲਕੁਲ ਕੋਈ ਨਸ਼ਾ ਨਹੀਂ ਕਰ ਰਿਹਾ ਸੀਗਾ ਤੇ ਇਹਨੂੰ ਡੀ ਐਡਿਕਸ਼ਨ ਸੈਂਟਰ ਤੋਂ ਜਿਹੜੀ ਆ ਡਿਸਚਾਰਜ ਕਰਾ ਕੇ ਉਹ ਘਰ ਲੈ ਆਏ ਸੀਗੇ। ਤੇ ਕੱਲ੍ਹ ਉਹਨਾਂ ਨੇ ਆਪਣੇ ਫਾਦਰ ਦੇ ਨਾਲ ਪਿੰਡ ਜਾਣਾ ਸੀਗਾ। ਜਾਣ ਤੋਂ ਪਹਿਲਾਂ, ਤਿਆਰ ਹੋਣ ਤੋਂ ਪਹਿਲਾਂ ਉਹਨੇ ਫਾਦਰ ਨੂੰ ਕਿਹਾ ਕਿ ਮੈਂ ਬਾਜ਼ਾਰੋਂ ਆਵਾਂ। ਜਦੋਂ ਬਾਜ਼ਾਰ ਗਿਆ ਤੇ ਕੁਝ ਦੇਰ ਬਾਅਦ ਉਹਦੇ ਫਾਦਰ ਅਸ਼ੋਕ ਕੁਮਾਰ ਨੂੰ ਇਹ ਇਨਫੋਰਮੇਸ਼ਨ ਮਿਲੀ ਵੀ ਉਹਨਾਂ ਦਾ ਬੇਟਾ ਜਿਹੜਾ ਆਕਾਸ਼ ਆ, ਉਹ ਬੋੜੀ ਸਾਹਿਬ ਗੁਰਦੁਆਰੇ ਲਾਗੇ ਕਾਰ ਦੇ ਵਿੱਚ ਬੇਸੁੱਧ ਪਿਆ ਹੈ। ਜੋ ਪਰਿਵਾਰ ਦੇ ਨਾਲ ਜਾ ਕੇ ਉਹਨਾਂ ਨੂੰ ਚੈੱਕ ਕੀਤਾ, ਉਹ ਉਹਦਾ ਚੈੱਕ ਕਰਨ ਤੋਂ ਬਾਅਦ ਉਹ ਠੀਕ ਹਾਲਤ 'ਚ ਹੋ ਗਿਆ ਸੀਗਾ। ਉਹਨੂੰ ਪਾਣੀ ਪਿਲਾਇਆ, ਫਿਰ ਉਸ ਤੋਂ ਬਾਅਦ ਉਹਨੂੰ ਘਰ ਲੈ ਕੇ ਆਏ। ਘਰ ਆਉਣ ਤੋਂ ਬਾਅਦ ਵੀ ਉਹਨੇ ਪਾਣੀ ਵਗੈਰਾ ਪੀਤਾ ਹੈ, ਗੱਲਾਂ ਕਰਨ ਲੱਗ ਗਿਆ ਸੀ, ਲੇਕਿਨ ਉਹਦੀ ਜਿਹੜੀ ਪਲਸ ਡਾਊਨ ਹੋਣ ਕਰਕੇ ਉਹਨਾਂ ਨੂੰ ਹਸਪੀਟਲ ਲੈ ਕੇ ਗਏ। ਹਸਪੀਟਲ ਜਾਣ ਤੋਂ ਬਾਅਦ ਜਿਹੜੀ ਆ ਉਹਦੀ ਡੈਥ ਹੋ ਗਈ। ਜਦੋਂ ਡੈਥ ਹੋਈ, ਡੈਥ ਹੋਣ ਤੋਂ ਬਾਅਦ ਡੈੱਡ ਬੋਡੀ ਉਹ ਘਰ ਲੈ ਕੇ ਆ ਗਏ। ਘਰ ਡੈੱਡ ਬੋਡੀ ਜਦੋਂ ਉਹਨਾਂ ਦੀ ਘਰ ਡੈੱਡ ਬੋਡੀ ਵਿੱਚ ਕਾਫੀ ਲੋਕ ਉੱਥੇ ਇਕੱਠੇ ਹੋ ਗਏ ਸੀ, ਤਾਂ ਉਹਦੇ ਫਾਦਰ ਦੇ ਕਹਿਣ ਮੁਤਾਬਿਕ ਉਹ ਜਜ਼ਬਾਤੀ ਹੋ ਗਿਆ ਸੀ। ਜਜ਼ਬਾਤੀ ਹੋ ਕੇ ਉਹਨੇ ਜਿਹੜੀ ਪ੍ਰੈਸ ਨੂੰ ਬਾਈਟ ਦਿੱਤੀ ਸੀਗੀ ਵੀ ਇਹ ਇਹਦੇ ਮੇਰੇ ਜਿਹੜੇ ਮੁੰਡੇ ਦੀ ਜਿਹੜੀ ਮੌਤ ਆ ਨਸ਼ਿਆਂ ਦੇ ਨਾਲ ਹੋਈ। ਲੇਕਿਨ ਹੁਣ ਤੱਕ ਦੀ ਤਸਦੀਕ ਤੋਂ ਸਾਡੀ ਤੋਂ ਇਹੋ ਜਿਹੀ ਕੋਈ ਗੱਲ ਨਸ਼ੇ ਦੇ ਖਿਲਾਫ ਸਾਡੇ ਸਾਹਮਣੇ ਨਹੀਂ ਆਈ। ਉਹਦੇ ਫਾਦਰ ਨੂੰ ਪੁੱਛਣ ਮੁਤਾਬਕ ਵੀ ਉਹ ਰਾਤੀ ਜਜ਼ਬਾਤੀ ਹੋਣ ਕਰਕੇ ਉਹ ਜ਼ਿਆਦਾ ਬੋਲ ਗਿਆ ਸੀ, ਜਦ ਕਿ ਇਹੋ ਜਿਹੀ ਕੋਈ ਗੱਲ ਨਹੀਂ ਗੀ। ਈਵਨ ਉਹਦੀ ਡੈੱਡ ਬੋਡੀ ਵੀ ਜਿਹੜੀ ਚੈੱਕ ਕੀਤੀ ਗਈ, ਉਹਦੇ ਉੱਤੇ ਕੋਈ ਨਸ਼ੇ ਦਾ, ਟੀਕੇ ਦਾ ਕੋਈ ਇਹੋ ਜਿਹਾ ਨਿਸ਼ਾਨ ਨਹੀਂ ਸੀਗਾ। ਪਰਿਵਾਰ ਦੀ ਇਸ ਗੱਲ ਤੇ ਸੰਤੁਸ਼ਟੀ ਸੀਗੀ। ਇਸ ਸੰਬੰਧ ਵਿੱਚ ਪਰਿਵਾਰ ਦਾ ਕਹਿਣਾ ਵੀ ਉਹ ਕੋਈ ਕਿਸੇ ਕਿਸਮ ਦੀ ਕੋਈ ਕਾਰਵਾਈ ਨਹੀਂ ਕਰਾਉਣੀ ਚਾਹੁੰਦੇ, ਲੇਕਿਨ ਅਸੀਂ ਆਪਣੇ ਲੈਵਲ ਤੇ ਇਹਨੂੰ ਪੂਰੀ ਤਰ੍ਹਾਂ ਤਸਦੀਕ ਕਰਾਂਗੇ। ਜੇ ਇਹਦੇ ਵਿੱਚ ਕਿਸੇ ਕਿਸਮ ਦੀ ਕੋਈ ਨਸ਼ੇ ਦੀ ਜਿਹੜੀ ਅਹ, ਕੋਈ ਗੱਲ ਪਾਈ ਗਈ ਤੇ ਇਹ ਪ੍ਰੋਪਰ ਬਣਦੀ ਕਾਰਵਾਈ ਕੀਤੀ ਜਾਊਗੀ, ਕਿਉਂਕਿ ਸਾਡੇ ਡੀਜੀ ਸਰ ਦੀ ਤੇ ਸੀਪੀ ਸਰ ਦੀ ਡਾਇਰੈਕਸ਼ਨ ਹੈ, ਪਾਲਿਸੀ ਹੈ ਕਿ ਨਸ਼ਿਆਂ ਦੇ ਖਿਲਾਫ ਨੋ ਟੋਲਰੈਂਸ ਪਾਲਿਸੀ ਜਿਹੜੀ ਅਸੀਂ ਵਰਤ ਰਹੇ ਹਾਂ। ਪੰਜਾਬ ਸਰਕਾਰ ਜਿਹੜੀ ਹੈ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜਿਹੜਾ ਵੱਡੇ ਪੱਧਰ ਤੇ ਕੰਮ ਕਰ ਰਹੀ ਹੈ, ਤੇ ਉਹ ਇਹਦੇ ਸਾਰਥਕ ਨਤੀਜੇ ਵੀ ਬਹੁਤ ਵੱਡੇ ਪੱਧਰ ਤੇ ਸਾਹਮਣੇ ਆਏ ਨੇ। ਅਸੀਂ ਇਹਨੂੰ ਲਗਾਤਾਰ ਹੀ ਨਸ਼ਿਆਂ ਦੇ ਖਿਲਾਫ ਸਾਡੀ ਜਿਹੜੀ ਮੁਹਿੰਮ ਚੱਲ ਰਹੀ ਹੈ, ਅਸੀਂ ਬਹੁਤ ਸਾਰੇ ਜਿਹੜੇ ਸਪਲਾਇਰ ਨੇ, ਪੈਡਲਰ ਨੇ, ਉਹਨਾਂ ਨੂੰ ਜੇਲ੍ਹਾਂ ਵਿੱਚ ਭੇਜ ਰਹੇ ਹਾਂ ਤੇ ਜਿਹੜੇ ਸਾਡੇ ਨਸ਼ਾ ਕਰਨ ਦੇ ਆਦੀ ਨੌਜਵਾਨ ਨੇ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਦਾਖਲ ਕਰਾਇਆ ਜਾ ਜਾ ਰਿਹਾ ਹੈ ਤੇ ਸਾਡੀ ਅੱਗੇ ਤੇ ਵੀ ਇਹ ਇਹ ਕਾਰਵਾਈ ਲਗਾਤਾਰ ਚੱਲਦੀ ਰਹੂਗੀ। ਤੇ ਫਿਲਹਾਲ ਮੈਂ ਇਹੀ ਕਹਿਣਾ ਚਾਹੁੰਦਾ ਵੀ ਇਹ ਇਨਸੀਡੈਂਟ ਦੇ ਵਿੱਚ ਨਸ਼ੇ ਹੁਣ ਤੱਕ ਦੀ ਤਸਦੀਕ ਤੋਂ ਨਸ਼ੇ ਦੇ ਸੰਬੰਧੀ ਕੋਈ ਗੱਲ ਦਾ ਸਾਹਮਣੇ ਨਹੀਂ ਆਈ। ਧੰਨਵਾਦ ਜੀ।
ਮੈਂ ਅਸ਼ੋਕ ਕੁਮਾਰ, ਸਨ ਆਫ ਸ਼੍ਰੀ ਸਾਂਝੀ ਰਾਮ, ਵਾਸੀ ਰਾਮਨਗਰ ਕਲੋਨੀ, ਗੁਰੂ ਨਾਨਕਪੁਰੇ ਦਾ ਰਹਿਣ ਵਾਲਾ ਵਾਂ। ਕੱਲ ਸ਼ਾਮ ਨੂੰ ਮੈਨੂੰ ਪਤਾ ਚੱਲਿਆ ਕਿ ਤੁਹਾਡੇ ਬੇਟੇ ਨੇ ਇਸ ਤਰ੍ਹਾਂ ਇਸ ਤਰ੍ਹਾਂ ਕੋਈ ਗੱਲਬਾਤ ਕੀਤੀ ਹੈ ਤੇ ਮੈਂ ਉਹਨੂੰ ਲੈ ਕੇ ਆਇਆ। ਜਦ ਆ ਕੇ ਉਹਨੂੰ ਹਸਪੀਟਲ ਲੈ ਕੇ ਗਏ, ਉਦੋਂ ਠੀਕ ਠਾਕ ਸੀਗਾ। ਹਸਪੀਟਲ ਜਾਂਦਿਆਂ ਦੌਰਾਨ ਉਹਦੀ ਡੈਥ ਹੋ ਗਈ। ਅਸੀਂ ਡਾਕਟਰ ਕੋਲ ਗਏ, ਉਹ ਕਹਿੰਦਾ ਵੀ ਇਹ ਐਕਸਪਾਇਰ ਹੋ ਗਿਆ। ਉਹਦੀ ਬੋਡੀ ਲੈ ਕੇ ਜਦੋਂ ਅਸੀਂ ਘਰ ਆਏ, ਉਹਦੀ ਬੋਡੀ ਦੇਖ ਕੇ ਮੈਂ ਭਾਵੁਕ ਹੋ ਗਿਆ ਤੇ ਸਰਕਾਰ ਦੇ ਖਿਲਾਫ ਮੈਂ ਗੱਲਾਂ ਕਹੀਆਂ ਜਿਹੜੀਆਂ ਕਿ ਮੈਨੂੰ ਨਹੀਂ ਕਹਿਣੀਆਂ ਚਾਹੀਦੀਆਂ ਸੀਗੀਆਂ। ਪਤਾ ਨਹੀਂ ਉਹਦੀ ਡੈਥ ਕਿਸ ਤਰ੍ਹਾਂ ਹੋਈ ਆ, ਕਿਸ ਤਰ੍ਹਾਂ ਨਹੀਂ ਹੋਈ ਹੈ ਜੀ।
ਇੱਕ ਇਨਸੀਡੈਂਟ ਜਿਹੜਾ ਰਿਪੋਰਟ ਹੋਇਆ ਸੀਗਾ ਕਿ ਕੋਟ ਖਾਲਸਾ ਦੇ ਏਰੀਏ ਗੁਰੂ ਨਾਨਕਪੁਰਾ ਵਿਖੇ ਇੱਕ ਨੌਜਵਾਨ ਜਿਹਦਾ ਨਾਮ ਆਕਾਸ਼ਦੀਪ ਸਿੰਘ ਆ, ਪੁੱਤਰ ਅਸ਼ੋਕ ਕੁਮਾਰ ਹੈ, ਉਹਦੀ ਜਿਹੜੀ ਡੈਥ ਹੋ ਗਈ ਹੈ, ਜੋ ਐਸਐਚਓ ਇਸਲਾਮਾਬਾਦ ਉੱਥੇ ਮੌਕੇ ਤੇ ਪਹੁੰਚੇ ਸੀਗੇ, ਤਸਦੀਕ ਕੀਤਾ ਸੀਗਾ। ਰਾਤ ਮੈਂ ਹਾਈ ਕੋਰਟ ਹੋਣ ਕਰਕੇ ਤੇ ਮੌਕੇ ਤੇ ਨਹੀਂ ਪਹੁੰਚ ਸਕਿਆ, ਹੁਣ ਅੱਜ ਮੌਕੇ ਤੇ ਪਹੁੰਚੇ ਆ। ਮੌਕੇ ਤੇ ਜਾ ਕੇ ਵੈਰੀਫਾਈ ਕੀਤਾ ਹੈ। ਤੋ ਹਾਲਾਤ ਇਹ ਨੇ ਕਿ ਆਕਾਸ਼ਦੀਪ ਜਿਹੜਾ ਇੱਕੋ ਸਮਾਂ ਪਹਿਲੋਂ ਇਹ ਨਸ਼ੇ ਦੀ ਲਤ ਲੱਗੀ ਸੀ ਇਹਨੂੰ। ਇਹਦੇ ਪਰਿਵਾਰ ਵਾਲਿਆਂ ਨੇ ਇਹਨੂੰ ਡੀ ਐਡਿਕਸ਼ਨ ਸੈਂਟਰ ਦਾਖਲ ਕਰਾਇਆ ਸੀ, ਇਹਦਾ ਇਲਾਜ ਕਰਾਇਆ ਸੀਗਾ। ਤੇ ਪਰਿਵਾਰ ਦੇ ਕਹਿਣ ਦੇ ਮੁਤਾਬਕ ਇਹ ਹੁਣ ਦੋ ਮਹੀਨੇ ਤੋਂ ਬਿਲਕੁਲ ਕੋਈ ਨਸ਼ਾ ਨਹੀਂ ਕਰ ਰਿਹਾ ਸੀਗਾ ਤੇ ਇਹਨੂੰ ਡੀ ਐਡਿਕਸ਼ਨ ਸੈਂਟਰ ਤੋਂ ਜਿਹੜੀ ਆ ਡਿਸਚਾਰਜ ਕਰਾ ਕੇ ਉਹ ਘਰ ਲੈ ਆਏ ਸੀਗੇ। ਤੇ ਕੱਲ ਉਹਨਾਂ ਨੇ ਆਪਣੇ ਫਾਦਰ ਦੇ ਨਾਲ ਪਿੰਡ ਜਾਣਾ ਸੀਗਾ। ਜਾਣ ਤੋਂ ਪਹਿਲਾਂ, ਤਿਆਰ ਹੋਣ ਤੋਂ ਪਹਿਲਾਂ ਉਹਨੇ ਫਾਦਰ ਨੂੰ ਕਿਹਾ ਕਿ ਮੈਂ ਬਾਜ਼ਾਰੋਂ ਆਵਾਂ। ਜਦੋਂ ਬਾਜ਼ਾਰ ਗਿਆ ਤੇ ਕੁਝ ਦੇਰ ਬਾਅਦ ਉਹਦੇ ਫਾਦਰ ਅਸ਼ੋਕ ਕੁਮਾਰ ਨੂੰ ਇਹ ਇਨਫੋਰਮੇਸ਼ਨ ਮਿਲੀ ਕਿ ਉਹਨਾਂ ਦਾ ਬੇਟਾ ਜਿਹੜਾ ਆਕਾਸ਼ ਆ, ਉਹ ਬੋੜੀ ਸਾਹਿਬ ਗੁਰਦੁਆਰੇ ਲਾਗੇ ਕਾਰ ਦੇ ਵਿੱਚ ਬੇਸੁੱਧ ਪਿਆ ਹੈ। ਜੋ ਪਰਿਵਾਰ ਦੇ ਨਾਲ ਜਾ ਕੇ ਉਹਨਾਂ ਨੂੰ ਚੈੱਕ ਕੀਤਾ, ਉਹ ਉਹਦਾ ਚੈੱਕ ਕਰਨ ਤੋਂ ਬਾਅਦ ਉਹ ਠੀਕ ਹਾਲਤ 'ਚ ਹੋ ਗਿਆ ਸੀਗਾ। ਉਹਨੂੰ ਪਾਣੀ ਪਿਲਾਇਆ, ਫਿਰ ਉਸ ਤੋਂ ਬਾਅਦ ਉਹਨੂੰ ਘਰ ਲੈ ਕੇ ਆਏ। ਘਰ ਆਉਣ ਤੋਂ ਬਾਅਦ ਵੀ ਉਹਨੇ ਪਾਣੀ ਵਗੈਰਾ ਪੀਤਾ ਹੈ, ਗੱਲਾਂ ਕਰਨ ਲੱਗ ਗਿਆ ਸੀ, ਲੇਕਿਨ ਉਹਦੀ ਜਿਹੜੀ ਪਲਸ ਡਾਊਨ ਹੋਣ ਕਰਕੇ ਉਹਨਾਂ ਨੂੰ ਹਸਪੀਟਲ ਲੈ ਕੇ ਗਏ। ਹਸਪੀਟਲ ਜਾਣ ਤੋਂ ਬਾਅਦ ਜਿਹੜੀ ਆ ਉਹਦੀ ਡੈਥ ਹੋ ਗਈ। ਜਦੋਂ ਡੈਥ ਹੋਈ, ਡੈਥ ਹੋਣ ਤੋਂ ਬਾਅਦ ਡੈੱਡ ਬੋਡੀ ਉਹ ਘਰ ਲੈ ਕੇ ਆ ਗਏ। ਘਰ ਡੈੱਡ ਬੋਡੀ ਜਦੋਂ ਉਹਨਾਂ ਦੀ ਘਰ ਡੈੱਡ ਬੋਡੀ ਵਿੱਚ ਕਾਫੀ ਲੋਕ ਉੱਥੇ ਇਕੱਠੇ ਹੋ ਗਏ ਸੀ, ਤਾਂ ਉਹਦੇ ਫਾਦਰ ਦੇ ਕਹਿਣ ਮੁਤਾਬਿਕ ਉਹ ਜਜ਼ਬਾਤੀ ਹੋ ਗਿਆ ਸੀ। ਜਜ਼ਬਾਤੀ ਹੋ ਕੇ ਉਹਨੇ ਜਿਹੜੀ ਪ੍ਰੈਸ ਨੂੰ ਬਾਈਟ ਦਿੱਤੀ ਸੀਗੀ ਵੀ ਇਹ ਇਹਦੇ ਮੇਰੇ ਜਿਹੜੇ ਮੁੰਡੇ ਦੀ ਜਿਹੜੀ ਮੌਤ ਆ ਨਸ਼ਿਆਂ ਦੇ ਨਾਲ ਹੋਈ, ਲੇਕਿਨ ਹੁਣ ਤੱਕ ਦੀ ਤਸਦੀਕ ਤੋਂ ਸਾਡੀ ਤੋਂ ਇਹੋ ਜਿਹੀ ਕੋਈ ਗੱਲ ਨਸ਼ੇ ਦੇ ਖਿਲਾਫ ਸਾਡੇ ਸਾਹਮਣੇ ਨਹੀਂ ਆਈ। ਉਹਦੇ ਫਾਦਰ ਨੂੰ ਪੁੱਛਣ ਮੁਤਾਬਕ ਵੀ ਉਹ ਰਾਤੀ ਜਜ਼ਬਾਤੀ ਹੋਣ ਕਰਕੇ ਉਹ ਜ਼ਿਆਦਾ ਬੋਲ ਗਿਆ ਸੀ, ਜਦ ਕਿ ਇਹੋ ਜਿਹੀ ਕੋਈ ਗੱਲ ਨਹੀਂ ਗੀ। ਈਵਨ ਉਹਦੀ ਡੈੱਡ ਬੋਡੀ ਵੀ ਜਿਹੜੀ ਚੈੱਕ ਕੀਤੀ ਗਈ, ਉਹਦੇ ਉੱਤੇ ਕੋਈ ਨਸ਼ੇ ਦਾ, ਟੀਕੇ ਦਾ ਕੋਈ ਇਹੋ ਜਿਹਾ ਨਿਸ਼ਾਨ ਨਹੀਂ ਸੀਗਾ। ਪਰਿਵਾਰ ਦੀ ਇਸ ਗੱਲ ਤੇ ਸੰਤੁਸ਼ਟੀ ਸੀਗੀ। ਇਸ ਸੰਬੰਧ ਵਿੱਚ ਪਰਿਵਾਰ ਦਾ ਕਹਿਣਾ ਵੀ ਉਹ ਕੋਈ ਕਿਸ- ਕਿਸੇ ਕਿਸਮ ਦੀ ਕੋਈ ਕਾਰਵਾਈ ਨਹੀਂ ਕਰਾਉਣੀ ਚਾਹੁੰਦੇ, ਲੇਕਿਨ ਅਸੀਂ ਆਪਣੇ ਲੈਵਲ ਤੇ ਇਹਨੂੰ ਪੂਰੀ ਤਰ੍ਹਾਂ ਤਸਦੀਕ ਕਰਾਂਗੇ। ਜੇ ਇਹਦੇ ਵਿੱਚ ਕਿਸੇ ਕਿਸਮ ਦੀ ਕੋਈ ਨਸ਼ੇ ਦੀ ਜਿਹੜੀ ਅਹ, ਕੋਈ ਗੱਲ ਪਾਈ ਗਈ ਤੇ ਇਹ ਪ੍ਰੋਪਰ ਬਣਦੀ ਕਾਰਵਾਈ ਕੀਤੀ ਜਾਊਗੀ, ਕਿਉਂਕਿ ਸਾਡੇ ਡੀਜੀ ਸਰ ਦੀ ਤੇ ਸੀਪੀ ਸਰ ਦੀ ਡਾਇਰੈਕਸ਼ਨ ਹੈ, ਪਾਲਿਸੀ ਹੈ ਕਿ ਨਸ਼ਿਆਂ ਦੇ ਖਿਲਾਫ ਨੋ ਟੋਲਰੈਂਸ ਪਾਲਿਸੀ ਜਿਹੜੀ ਅਸੀਂ ਵਰਤ ਰਹੇ ਹਾਂ। ਪੰਜਾਬ ਸਰਕਾਰ ਜਿਹੜੀ ਹੈ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜਿਹੜਾ ਵੱਡੇ ਪੱਧਰ ਤੇ ਕੰਮ ਕਰ ਰਹੀ ਹੈ।
ਤੇ ਉਹ ਇਹਦੇ ਸਾਰਥਕ ਨਤੀਜੇ ਵੀ ਬਹੁਤ ਵੱਡੇ ਪੱਧਰ ਤੇ ਸਾਹਮਣੇ ਆਏ ਨੇ। ਅਸੀਂ ਇਹਨੂੰ ਲਗਾਤਾਰ ਹੀ ਨਸ਼ੇ ਦੇ ਖਿਲਾਫ ਸਾਡੀ ਜਿਹੜੀ ਮੁਹਿੰਮ ਚੱਲ ਰਹੀ ਹੈ, ਅਸੀਂ ਬਹੁਤ ਸਾਰੇ ਜਿਹੜੇ ਸਪਲਾਇਰ ਨੇ, ਪੈਡਲਰ ਨੇ, ਉਹਨਾਂ ਨੂੰ ਜੇਲ੍ਹਾਂ ਵਿੱਚ ਭੇਜ ਰਹੇ ਹਾਂ ਤੇ ਜਿਹੜੇ ਸਾਡੇ ਨਸ਼ਾ ਕਰਨ ਦੇ ਆਦੀ ਨੌਜਵਾਨ ਨੇ, ਉਹਨਾਂ ਨੂੰ ਡੀਐਡਿਕਸ਼ਨ ਸੈਂਟਰ ਦਾਖਲ ਕਰਾਇਆ ਜਾ ਜਾ ਰਿਹਾ ਹੈ ਤੇ ਸਾਡੀ ਅੱਗੇ ਤੇ ਵੀ ਇਹ ਇਹ ਕਾਰਵਾਈ ਲਗਾਤਾਰ ਚੱਲਦੀ ਰਹੂਗੀ। ਤੇ ਫਿਲਹਾਲ ਮੈਂ ਇਹੀ ਕਹਿਣਾ ਚਾਹੁੰਦਾ ਵੀ ਇਹ ਇਨਸੀਡੈਂਟ ਦੇ ਵਿੱਚ ਨਸ਼ੇ ਹੁਣ ਤੱਕ ਦੀ ਤਸਦੀਕ ਤੋਂ ਨਸ਼ੇ ਦੇ ਸੰਬੰਧੀ ਕੋਈ ਗੱਲ ਦਾ ਸਾਹਮਣੇ ਨਹੀਂ ਆਈ। ਧੰਨਵਾਦ ਜੀ।
ਮੈਂ।